ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੈਲੋ, ਅੰਦਰ ਆ। ਅੱਛਾ। ਹਾਂ। ਨਹੀਂ ਅਜੇ।
ਪਾਤਸ਼ਾਹੀ 10ਵੇਂ ਪ੍ਰਥਮ ਭਗਉਤੀ ਸਿਮਰਿਆ, ਗੁਰੂ ਨਾਨਕ ਲਈਂ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਨ ਡਿਠੀ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹਿ ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੱਕਰੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਹਿੱਤ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸੱਜ ਕੇਸਾਂ ਸੁਰਤ ਸਤਸੰਗ ਨਿਭਾਇਆ, ਤਿਨ੍ਹਾਂ ਸਮੂਹ ਸ਼ਹੀਦ ਸਿੰਘ ਸਿੰਘਣਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਤਾਜ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਕੇ ਸਰਦਾਰ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ, ਜੋ ਆਪ ਜੀ ਦੇ ਗੁਰੂ ਘਰ ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਔਰ ਗੁਰਦੁਆਰੇ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੀ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਦੀਨਾਂ ਬੰਧੂ ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹੇ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ ਦੇ ਮਹਾਂਵਾਕ ਅਨੁਸਾਰ ਸਾਡੇ ਸਤਿਕਾਰਯੋਗ ਵੱਡੇ ਵੀਰ ਭਾਈ ਰਤਨ ਸਿੰਘ ਜੀ, ਜੋ ਮਹਾਰਾਜ ਆਪ ਜੀ ਦੀ ਦਿੱਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਸੱਚੇ ਪਾਤਸ਼ਾਹ, ਇਸ ਵਕਤ ਆਪ ਜੀ ਦੀ ਦੱਸੀ ਹੋਈ ਮਰਯਾਦਾ ਅਨੁਸਾਰ ਵੱਡੇ ਵੀਰ ਰਤਨ ਸਿੰਘ ਹੁਣਾਂ ਦੇ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਭੂਮੀ ਵਿੱਚ ਲਿਜਾਣ ਵਾਸਤੇ ਸੰਗਤਾਂ ਹਾਜ਼ਰ ਹਨ। ਦਾਤਾਰ ਪਾਤਸ਼ਾਹ, ਇਸ ਪੰਜ ਭੂਤ ਦੇ ਸਰੀਰ ਦੀ ਇਸ਼ਨਾਨ ਵਗੈਰਾ ਹੋ ਚੁੱਕੇ ਨੇ। ਦਾਤਾਰ ਪਾਤਸ਼ਾਹ, ਆਗਿਆ ਬਖਸ਼ੋ, ਕਿਰਪਾ ਕਰੋ, ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਭੂਮੀ ਵੱਲ ਲਿਜਾਣ ਦੀ। ਸੁਖ ਸਮੂਹ ਸੰਗਤਾਂ ਨੂੰ ਭਾਣਾ ਮੰਨਣ ਦਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਣਾ। ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਥੋੜਾ ਘੇਰਾ ਖੁੱਲ੍ਹਾ ਕਰ ਲਈਏ ਜੀ, ਵਾਹਿਗੁਰੂ ਜੀ। ਘੇਰਾ ਮਾੜਾ ਜਿਹਾ ਖੁੱਲ੍ਹਾ ਹਾਂ, ਥੋੜਾ ਘੇਰਾ ਖੁੱਲ੍ਹਾ ਕਰ ਦਿਓ ਵਾਹਿਗੁਰੂ।
ਕਰ ਲਓ। ਸਤਿ
ਭਾਈ, ਜਗ੍ਹਾ ਦਿਓ ਜਾਣ ਦਿਓ ਭਾਈ ਨੂੰ। ਆਓ ਜੀ। ਭਾਜੀ ਆ ਜਾਓ, ਅੱਗੇ ਆ ਜਾਓ। ਲਿਆਂਦੀ ਆ, ਲਿਆਂਦੀ। ਕਲੀ ਭਾਜੀ।
ਲਿਆਓ ਲੱਗ।
ਇੱਧਰ ਨੂੰ ਹੋ ਜਾ ਭਾਜੀ, ਮਾੜਾ ਇੱਧਰਲੇ ਪਾਸੇ ਸੀ, ਮਾੜਾ ਭਾਜੀ।
ਆਂਟੀ ਨੂੰ ਭੇਜ ਅੱਗੇ, ਆਂਟੀ ਨੂੰ, ਆਂਟੀ ਨੂੰ।
ਮਾੜਾ ਜਿਹਾ ਇੱਧਰ ਨੂੰ ਹੋ ਜਾਓ।
ਭੇਜੋ ਅੱਗੇ।
ਸੋਚੋ ਹੋ ਗਿਆ ਭਾਜੀ।
ਜਗ੍ਹਾ ਬਣਾਓ ਇੱਧਰ, ਪਲੀਜ਼, ਪਲੀਜ਼ ਖਾਲੀ ਕਰੋ। ਪਲੀਜ਼ ਜਗ੍ਹਾ ਬਣਾਓ, ਪਲੀਜ਼ ਜਗ੍ਹਾ ਬਣਾਓ। ਹੋਰ ਕਿੱਦਾਂ ਮੈਂ ਮਿੰਨਤ ਕਰਾਂ? ਕਿੱਦਾਂ ਕਰੀਏ ਹੋਰ ਮਿੰਨਤ, ਦੱਸੋ ਮੈਨੂੰ, ਉਸ ਤਰੀਕੇ ਨਾਲ ਕਰ ਦਿੰਦੇ। ਪਲੀਜ਼ ਜਗ੍ਹਾ ਬਣਾਓ ਥੋੜ੍ਹੀ ਜਿਹੀ।
ਇੱਕ ਮਿੰਟ ਭਾਜੀ, ਦਰਸ਼ਨ ਕਰ ਲਓ।
ਮਾੜਾ ਜਿਹਾ ਕਰੀ ਚਲੋ ਭਾਈ, ਭਾਈ। ਨਹੀਂ, ਨਹੀਂ, ਪੈਸੇ ਜੀ ਹੈ ਨਾ, ਫਰਕ ਤਾਂ। ਰਾਜਵੀਰ ਸੁਖਮਨ
ਆ ਗਏ। ਇੱਥੋਂ ਬਹੁਤਾ ਹੀ ਘੇਰਾ ਮਾੜਾ ਜਿਹਾ ਖੁੱਲ੍ਹਾ ਕਰ ਲਈਏ, ਰਹਿਣਾ ਆਪਾਂ ਇੱਥੇ ਹੀ ਆ ਸਾਰਿਆਂ ਨੇ।
ਭਾਜੀ, ਪਿੱਛੇ ਹੋ ਜਾਓ ਭਾਜੀ,
ਹੋ ਜਾਓ ਪਿੱਛੇ, ਪਿੱਛੇ ਭਾਜੀ। ਸਾਰੀ ਸੰਗਤ ਜੀ ਅੱਖਾਂ ਬੰਦ ਕੇ ਥੋੜ੍ਹਾ ਜਿਹਾ ਕੈਮਰੇ ਵਾਲੇ ਵੀ ਮਾੜਾ ਜਿਹਾ ਪਿੱਛੇ ਹੋ ਜਾਓ ਯਾਰ।
ਥੋੜ੍ਹਾ ਹੋ ਜਾਓ ਸਾਰੇ ਜਣੇ।
ਹਾਂ। ਘੇਰਾ ਖੁੱਲ੍ਹਾ ਕਰ ਲਓ ਬਸ, ਹੋਰ ਕੁਝ ਨਹੀਂ ਕਰਨਾ।
ਚਲੋ।
ਕਿਉਂ ਹੈਗਾ?
ਨਹੀਂ, ਨਹੀਂ, ਨਹੀਂ।
ਥੱਲੇ ਰੱਖ ਦੇ ਨਾਲ ਹੀ।
ਪੈਰਾਂ 'ਚ ਰੱਖ, ਪੈਰਾਂ 'ਚ ਰੱਖ।
ਤੁਸੀਂ ਜਾਓ ਇਧਰੋਂ ਮਾੜਾ ਜਿਹਾ ਸੰਗਤ ਜੀ ਲੱਗਣ ਦਿਓ।
ਆ ਜਾਓ, ਆ ਜਾਓ, ਲਿਆਓ ਨਾ।
ਬਾਬਾ ਜੀ ਕਹਿੰਦੇ ਲੱਕੜ ਤੇ ਪਾ ਦਾਂਗੇ, ਲੱਕੜ ਤੇ ਪਾ ਦਾਂਗੇ ਬਾਬਾ ਜੀ, ਰੁਕ ਜਾਓ ਮਾੜਾ ਜਿਹਾ।
ਠੀਕ ਆ, ਠੀਕ ਆ।
ਵਾਹਿਗੁਰੂ ਫੜੋ ਲੱਕੜ।
ਲਿਆਓ ਜੀ, ਲਿਆਓ ਜੀ।
ਲੱਕੜ ਫੜੋ।
ਪਾਲੇ ਇਧਰੋਂ ਲਿਆਓ।
ਇਹਨੂੰ ਇੱਧਰ ਨੂੰ ਕਰ ਦਿਓ ਸਿੱਧੀ ਫੋਟੋ, ਇੱਧਰ ਨੂੰ ਕਰ ਦਿਓ।
ਘੁਮਾ ਕੇ, ਘੁਮਾ ਕੇ।
ਅਸੀਂ ਰੱਖ ਲਈਏ।
ਘੁਮਾ ਕੇ।
ਨਾਨਕ ਦਾਸ ਇਹੋ ਸੁਖ ਮੰਗੈ, ਕਰ ਸੰਤਨ ਕੀ ਪੂਰੇ। ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹੋ ਸੁਖ ਮੰਗੈ, ਕਰ ਸੰਤਨ ਕੀ ਪੂਰੇ।
ਹਾਂ, ਜ਼ਰੂਰ।
ਥੱਲੋਂ ਕੱਢ ਦੋ ਭਾਜੀ, ਥੱਲੋਂ ਕੱਢ ਦੋ, ਹਵਾ।
ਅਮਰਦਾਸ ਰਾਮਦਾਸ ਜੀ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਕੁਛ ਜਾਇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤੋਂ ਦੀ ਪੱਤ, ਨਿਗਤਿਆਂ ਦੀ ਗਤ, ਨਿਧੜਿਆਂ ਦੀ ਧੈਰੀ, ਨਿਆਸਰਿਆਂ ਦੇ ਆਸਰੇ, ਦੀਨਾਂ ਬੰਧੂ ਸਤਿਗੁਰੂ ਜੀ, ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ ਦੇ ਮਹਾਂਵਾਕ ਅਨੁਸਾਰ ਵੱਡੇ ਵੀਰ ਭਾਈ ਰਤਨ ਸਿੰਘ ਜੀ ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਆਪ ਜੀ ਚਰਨਾਂ ਵਿੱਚ ਜਾ ਬਿਰਾਜੇ ਸਨ। ਆਪ ਜੀ ਦੀ ਦੱਸੀ ਮਰਯਾਦਾ ਅਨੁਸਾਰ ਅੰਤਿਮ ਸੰਸਕਾਰ ਨਿਭਾਇਆ ਗਿਆ। ਦਾਤਾਰ ਪਾਤਸ਼ਾਹ, ਇਸ ਵਕਤ ਆਪ ਜੀਆਂ ਦੇ ਸਨਮੁਖ ਸੋਹਿਲਾ ਸਾਹਿਬ ਜੀ ਦੇ ਜਾਪ ਕੀਤੇ ਨੇ ਮਹਾਰਾਜ। ਪੜ੍ਹੀ ਸੁਣੀ ਬਾਣੀ ਦਾ ਭਾਵ, ਵਿਛੜੀ ਹੋਈ ਰੂਹ ਨੂੰ ਬਖਸ਼ਿਸ਼ ਕਰਨਾ, ਜਿੱਥੇ ਵਿਛੜੀ ਹੋਈ ਰੂਹ ਨੂੰ ਬਖਸ਼ਿਸ਼ ਕਰਨਾ, ਉੱਥੇ ਸਾਡੇ ਕਲਯੁਗ ਦੀਆਂ ਸੇਵਾ ਦੇ ਦਾਤਾਰ ਪਾਤਸ਼ਾਹ, ਭਾਈ ਸਾਹਿਬ ਕੋਲੋਂ ਜ਼ਿੰਦਗੀ ਵਿੱਚ ਜੀਂਦਿਆਂ ਹੋਇਆਂ, ਗੁਰਸਿੱਖੀ ਨਿਭਾਉਂਦਿਆਂ ਹੋਇਆਂ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨਾ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਰਿਵਾਰ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਸੁਰਤ ਹੋਵੇ ਨਾਮ ਚਿਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਪਿਆਰਿਆਂ ਦੀ ਅੰਤਿਮ ਅਰਦਾਸ ਕੀਤੀ ਜਾਣੀ ਆ। ਹੁਣ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਘਰ ਵਿਖੇ, ਭਾਈ ਰਤਨ ਸਿੰਘ ਹੁਣਾਂ ਦੇ ਘਰ ਵਿਖੇ ਅਲਾਣੀਆਂ ਦੇ ਜਾਪ ਹੋਣਗੇ ਤੇ ਗੁਰੂ ਕੇ ਲੰਗਰ ਤਿਆਰ ਹਨ। ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦੁਬਾਰਾ ਫਿਰ ਬੇਨਤੀ ਹੈ, 23 ਦਸੰਬਰ ਦਿਨ ਸ਼ਨੀਵਾਰ ਨੂੰ ਭਾਈ ਸਾਹਿਬ ਦੇ ਨਿਮਿਤ ਅੰਤਿਮ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮਜ਼ੋਰ ਦਾ ਪਲੱਸ 2 ਦਾ ਪੈਨਸਲ ਨਾਲ।
ਇਹ ਨਹੀਂ।